ਔਰ ਜੋ ਤੂੰ ਨਹੀਂ ਹੈ ਉਹ ਪ੍ਰਗਟ ਵੀ ਨਾ ਕਰ, ਹੰਕਾਰੀ ਵੀ ਨਾ ਬਣ, ਪਖੰਡੀ ਵੀ ਨਾ ਬਣ। ਇਹ ਸਤਿਗੁਰ ਦਾ ਮੂਲ ਉਪਦੇਸ਼ ਸੀ। ਇੱਕ ਦਿਨ ਆਪ ਦੇ ਚਰਨਾਂ ਵਿੱਚ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਪਾਠ ਕरें ਹਮ ਨਿਤ ਗੁਰਬਾਣੀ, ਅਰਥ ਪਰਮਾਰਥ ਕਿਛੂ ਨਾ ਜਾਣੀ। ਜੋ ਮਾਰਗ ਗੁਰ ਸ਼ਬਦ ਬਤਾਵੇਂ, ਸੋ ਹਮ ਤੇ ਨਹੀਂ ਜਾਤ ਕਮਾਵੇਂ। ਸਾਹਿਬ, ਅਸੀਂ ਅਰਥ ਬੋਧ ਤੇ ਜਾਣਦੇ ਨਹੀਂ, ਸਿਰਫ ਗੁਰਬਾਣੀ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ। ਇਹਦੇ ਨਾਲ ਸਾਨੂੰ ਕੀ ਲਾਭ ਹੋਵੇਗਾ? ਤਾਂ ਉਸ ਵਕਤ ਚੁੱਪ ਰਹਿ ਗਏ। ਪ੍ਰਸ਼ਨ ਕਰਤਾ ਨੇ ਇਹ ਸੋਚ ਲਿਆ, ਸ਼ਾਇਦ ਸਤਿਗੁਰ ਜਵਾਬ ਨਹੀਂ ਦੇਣਾ ਚਾਹੁੰਦੇ ਜਾਂ ਜਵਾਬ ਹੈ ਹੀ ਨਹੀਂ। ਪ੍ਰਸ਼ਨ ਕਰਤਾ ਵੀ ਸਤਿਗੁਰ ਦੇ ਨਾਲ ਚੱਲ ਪਿਆ ਬਾਹਰ ਸੈਰ ਕਰਨ ਨੂੰ, ਨਾਲ ਹੋਰ ਸਿੰਘ ਨੇ। ਰਸਤੇ ਵਿੱਚ ਇੱਕ ਐਸੀ ਡੋਲੀ ਮਿੱਟੀ ਦੀ ਟੁੱਟੀ ਹੋਈ ਸੀ, ਘੜੀ, ਜਿਸ ਦੇ ਵਿੱਚ ਘਿਓ ਰੱਖਿਆ ਗਿਆ ਸੀ ਔਰ ਉਹ ਥਿੰਦੀ ਸੀ ਔਰ ਉਸ ਨੂੰ ਟੁੱਟਿਆਂ ਗਾਲਬਨ ਕਈ ਦਿਨ ਹੋ ਗਏ ਸਨ। ਸਤਿਗੁਰਾਂ ਨੇ ਉਹ ਠੀਕਰੀਆਂ ਦੇਖੀਆਂ ਜੋ ਥਿੰਦੀਆਂ ਸਨ। ਪ੍ਰਸ਼ਨ ਕਰਤਾ ਨੂੰ ਕਹਿਣ ਲਗੇ, ਰਹੀ ਚਿਕਿੰਤਾ ਠੀਕਰੀ ਮਾਹੀ, ਤਿਉ ਗੁਣ ਰਹੇ ਬਾਣੀ ਮਨ ਮਾਹੀ। ਜਿਵੇਂ ਕਿਸੇ ਵਕਤ ਘਿਓ ਰੱਖਿਆ ਗਿਆ ਤਾਂ ਵੀ ਚਿਕਨਾਈ ਇਸ ਠੀਕਰੀ ਨਾਲ ਲੱਗੀ ਹੋਈ ਹੈ, ਭਾਵੇਂ ਘਿਓ ਕੱਢ ਦਿੱਤਾ ਗਿਆ, ਭਾਵੇਂ ਘਿਓ ਨਹੀਂ ਹੈ। ਐ ਸਿੱਖੋ, ਭਾਵੇਂ ਅਰਥ ਨਹੀਂ ਜਾਣਦੇ, ਪਰ ਇਤਨਾ ਵੀ ਖਿਆਲ ਹੋਵੇ ਕਿ ਗੁਰਬਾਣੀ ਪੜ੍ਹ ਰਹੇ ਹਾਂ, ਪਰਮਾਤਮਾ ਦੀ ਸੌਗਾਤ, ਪਰਮਾਤਮਾ ਦਾ ਅਲਹਾਮ, ਉਹਦੇ ਬਚਨ ਪੜ੍ਹ ਰਹੇ ਹਾਂ, ਤਾਂ ਇਤਨਾ ਵੀ ਜਿਹੜਾ ਖਿਆਲ ਅੰਦਰ ਬਣੇਗਾ, ਇਹ ਵੀ ਹਿਰਦੇ ਨੂੰ ਕੋਮਲ ਕਰੇਗਾ, ਇਹ ਵੀ ਹਿਰਦੇ ਨੂੰ ਥਿੰਦਾ ਕਰੇਗਾ, ਇਹ ਵੀ ਜੋ ਹੈ ਗੁਰਬਾਣੀ ਦਾ ਆਪਣਾ ਅਸਰ ਤੇ ਪ੍ਰਤਾਪ ਛੋੜੇਗਾ। ਆਪ ਦੇ ਦੋ ਸਾਹਿਬਜ਼ਾਦੇ ਸਨ, ਬਾਬਾ ਰਾਮ ਰਾਏ ਤੇ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ। ਜਿੱਥੇ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਬਾਲਕ ਹੁੰਦਿਆਂ ਹੋਇਆਂ ਵੀ ਸੰਜਮੀ, ਸੁਸ਼ੀਲ, ਦੂਰ ਦ੍ਰਿਸ਼ ਸਨ, ਉੱਥੇ ਰਾਮ ਰਾਏ ਵੀ ਤਰ੍ਹਾਂ ਤਰ੍ਹਾਂ ਦੀ ਕਲਾ ਦੇ ਵਿੱਚ ਨਿਪੁੰਨ ਸੀ। ਬਾਦਸ਼ਾਹ ਨੇ ਸਤਿਗੁਰਾਂ ਨੂੰ ਦਿੱਲੀ ਜਦ ਸੱਦਿਆ ਤਾਂ ਆਪ ਨੇ ਸਿਆਣਾ ਸਮਝ ਕੇ, ਸੂਝਵਾਨ ਤੇ ਦੂਰਦਰਸ਼ ਸਮਝ ਕੇ ਬਾਬੇ ਰਾਮ ਰਾਏ ਨੂੰ ਭੇਜਿਆ।
ਬਾਦਸ਼ਾਹ ਕਰਾਮਾਤਾਂ ਵੇਖਣਾ ਚਾਹੁੰਦਾ ਸੀ। ਸ਼ਾਹਜਹਾਂ ਦੀ ਬਿਮਾਰੀ ਤੋਂ ਬਾਅਦ ਔਰੰਗਜ਼ੇਬ ਗੱਦੀ ਤੇ ਬਿਰਾਜਮਾਨ ਹੋ ਚੁੱਕਿਆ ਸੀ ਔਰ ਇਸੇ ਦਾ ਹੀ ਸੱਦਾ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ ਆਇਆ। ਰਾਮ ਰਾਏ ਨੂੰ ਔਰੰਗਜ਼ੇਬ ਨੇ ਆਖਿਆ, ਕੁਝ ਕਰਾਮਾਤਾਂ ਦਿਖਾ, ਗੁਰੂ ਨਾਨਕ ਦੇ ਘਰ ਦੀਆਂ ਕਰਾਮਾਤਾਂ ਕੀ ਨੇ? ਬੜੀ ਸੁਣੀ ਹੈ ਗੱਲ ਗੁਰੂ ਨਾਨਕ ਦੀ, ਬਹੁਤ ਵੱਡੀ ਮਹਿਮਾ ਸੁਣੀ ਹੈ ਗੁਰੂ ਅਰਜਨ ਦੇਵ ਜੀ ਦੀ, ਤੋ ਕੁਝ ਕਰਾਮਾਤਾਂ ਦੱਸੋ। ਕਹਿੰਦੇ ਨੇ ਸ਼ਾਹੀ ਰੋਬ ਦਾਬ ਦੇ ਅਧੀਨ ਬਾਬਾ ਰਾਮ ਰਾਏ ਹੋ ਗਏ ਔਰ ਇਹਨਾਂ ਨੇ ਨਾਮ ਸਿਮਰ ਕੇ, ਬੰਦਗੀ ਕਰਕੇ ਤੇ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਜੋ ਸ਼ਕਤੀਆਂ ਪ੍ਰਾਪਤ ਕੀਤੀਆਂ ਸਨ, ਕਰਾਮਾਤਾਂ ਦੇ ਰੂਪ ਵਿੱਚ ਦਿਖਾਣੀਆਂ ਸ਼ੁਰੂ ਕੀਤੀਆਂ। ਥਿੰਦੀ ਰ ਲਿਖਦੇ ਨੇ, ਆਪ ਨੇ 72 ਕਰਾਮਾਤਾਂ ਦਿਖਾਈਆਂ। ਔਰੰਗਜ਼ੇਬ ਦੇ ਮਨ ਤੇ ਬਹੁਤ ਵੱਡਾ ਪ੍ਰਭਾਵ ਪਿਆ ਔਰ ਉਹਨੇ ਸਭਾ ਦੇ ਵਿੱਚ ਬਕਾਇਦਾ ਬੈਠਣ ਲਈ ਇੱਕ ਕੁਰਸੀ ਵੀ ਦਿੱਤੀ। ਲੇਕਿਨ ਮਨ ਦੇ ਵਿੱਚ ਇੱਕ ਈਰਖਾ ਰੱਖਦਾ ਸੀ ਕਿ ਇਹ ਸ਼ਕਤੀਆਂ ਕਿਧਰੇ ਮੇਰੀ ਰਾਜ ਸਤਾ ਲਈ ਖਤਰਾ ਨਾ ਹੋ ਜਾਣ, ਇਹ ਸ਼ਕਤੀਆਂ ਕਿਧਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਦਲਾ ਨਾ ਲੈਣ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਦਲਾ ਨਾ ਲੈਣ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਜੇਲ੍ਹ ਵਿੱਚ ਪਾਇਆ ਗਿਆ। ਇਹ ਈਰਖਾ ਵੀ ਰੱਖਦਾ ਸੀ। ਇੱਕ ਦਿਨ ਔਰੰਗਜ਼ੇਬ ਨੇ ਬਾਬੇ ਰਾਮ ਰਾਏ ਨੂੰ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕੁਝ ਤੋਹੀਨ ਆਮੇਜ਼ ਅਲਫਾਜ਼ ਨੇ। ਗੁਰੂ ਮੁਸਲਮਾਨ ਕੀ ਪੇੜੇ ਪਈ ਕੁਮਿਹਾਰ। ਇੱਕਦਮ ਰਾਜਨੀਤਿਕ ਰੋਬ ਦੇ ਥੱਲੇ ਆ ਕੇ ਭੈਭੀਤ ਹੋ ਕੇ ਰਾਮ ਰਾਏ ਨੇ ਕਹਿ ਦਿੱਤਾ, ਬਾਦਸ਼ਾਹ ਸਲਾਮਤ, ਮਿੱਟੀ ਮੁਸਲਮਾਨ ਕੀ ਨਹੀਂ ਹੈ, ਮਿੱਟੀ ਬੇਈਮਾਨ ਕੀ, ਪੇੜੇ ਪਈ ਕੁਮਿਆਰ। ਇਹ ਬੋਲ ਜਦ ਧੰਨ ਗੁਰੂ ਹਰਰਾਏ ਸਾਹਿਬ ਤੱਕ ਪਹੁੰਚੇ ਤਾਂ ਆਪ ਨੇ ਮੂੰਹ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਸਿੱਖ ਸੰਗਤਾਂ ਨੂੰ ਵੀ ਹੁਕਮਨਾਮੇ ਭੇਜ ਦਿੱਤੇ, ਰਾਮ ਰਾਏ ਨੂੰ ਕੋਈ ਮੂੰਹ ਨਾ ਲਾਵੇ, ਇਸ ਨੇ ਗੁਰੂ ਨਾਨਕ ਦੀ ਬਾਣੀ ਨੂੰ ਬਦਲਿਆ, ਉਹਦੀ ਰੂਪ ਰੇਖਾ ਨੂੰ ਬਦਲਿਆ, ਉਹਦੇ ਅਰਥ ਭਾਵ ਨੂੰ ਬਦਲਿਆ ਔਰ ਇਹ ਰਾਜਨੀਤੀ ਦੇ ਰੋਬ ਥੱਲੇ ਆ ਗਿਆ। ਉਹ ਫਕੀਰ ਨਹੀਂ ਜੋ ਰਾਜਨੀਤਿਕ ਰੋਬ ਦੇ ਥੱਲੇ ਆ ਗਿਆ। ਫਕੀਰ ਤੇ ਉਹ ਹੈ ਜਿਹਦੇ ਜ਼ੇਰ ਅਸਰ ਰਾਜਨੀਤੀ ਚਲੇ, ਫਕੀਰ ਉਹ ਨਹੀਂ ਜੋ ਰਾਜਨੀਤੀ ਦੇ ਜ਼ੇਰ ਅਸਰ ਹੋ ਜਾਏ।
ਇਹ ਠੀਕ ਹੈ ਕਿ ਸੱਤਾ ਆਪਣੇ ਆਪ ਦੇ ਵਿੱਚ ਬੜੀ ਪ੍ਰਬਲ ਸ਼ਕਤੀ ਹੈ, ਪਰ ਉਸ ਵਿੱਚ ਧਰਮ ਨਾ ਹੋਵੇ, ਧਰਮ ਤੋਂ ਮੁਰਾਦ ਪਿਆਰ ਨਾ ਹੋਵੇ, ਸਚਾਈ ਨਾ ਹੋਵੇ, ਨਿਰਵੈਰਤਾ ਨਾ ਹੋਵੇ, ਇਨਸਾਫ ਨਾ ਹੋਵੇ, ਦਇਆ ਨਾ ਹੋਵੇ, ਕੋਮਲਤਾ ਨਾ ਹੋਵੇ, ਤਾਂ ਰਾਜਨੀਤੀ ਠੋਸ ਪੱਥਰ ਬਣ ਜਾਂਦੀ ਹੈ ਔਰ ਇਹ ਠੋਸ ਪੱਥਰ ਲੋਕਾਂ ਦੇ ਸਿਰ ਤੋੜਦੀ ਹੈ, ਲੋਕਾਂ ਦਾ ਕਚੂਮਰ ਕਰਦੀ ਹੈ। ਔਰ ਐਸਾ ਅੱਜ ਤੱਕ ਸਮੂਹ ਸੰਸਾਰ ਦੇ ਵਿੱਚ ਹੁੰਦਾ ਰਿਹਾ ਹੈ। ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਨੇ ਆਖਿਰ ਇਹ ਗੱਦੀ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੂੰ ਬਖਸ਼ਿਸ਼ ਕੀਤੀ, ਜਿਨ੍ਹਾਂ ਦੀ ਆਯੂ ਸਿਰਫ 5 ਸਾਲ ਦੀ ਸੀ। ਰਾਮ ਔਰ ਚਿੜ ਭਰਾ ਦੇ ਇਸ ਰਾਮ ਪਿਤਾ ਦੇ ਇਸ ਫੈਸਲੇ ਤੋਂ ਬਹੁਤ ਔਖੇ ਹੋਏ, ਬਹੁਤ ਔਖੇ ਹੋਏ ਵੀ ਇਹ ਮੇਰੇ ਨਾਲ ਅਨਿਆਏ ਹੋਇਆ ਹੈ, ਇਹ ਮੇਰੇ ਨਾਲ ਦਰੋਹ ਹੋਇਆ ਹੈ। ਔਰ ਬਕਾਇਦਾ ਗੁਰੂ ਹੋਣ ਦਾ ਦਾਅਵਾ ਕੀਤਾ। ਪਹਿਲੇ ਅਰਜ਼ੀ ਦਿੱਤੀ ਔਰੰਗਜ਼ੇਬ ਨੂੰ ਕਿ ਗੁਰਗੱਦੀ ਮੈਨੂੰ ਦਿਲਾਈ ਜਾਵੇ। ਹੁਣ ਕੌਣ ਦੱਸੇ ਰਾਮ ਰਾਏ ਨੂੰ, ਗੁਰਗੱਦੀ ਤੇ ਪ੍ਰਭੂ ਦੀ ਤਰਫੋਂ ਮਿਲੇ ਉਹੀ ਗੱਦੀ ਆਉਂਦੀ ਹੈ, ਤੇ ਜਿਸ ਗੱਦੀ ਨੂੰ ਰਾਜਾ ਦਿਲਾਵੇ, ਇੱਕ ਬਾਦਸ਼ਾਹ ਦਿਲਾਵੇ, ਉਹ ਗੱਦੀ ਧਰਮ ਦੀ ਗੱਦੀ ਨਹੀਂ ਹੋਵੇਗੀ, ਉਹ ਸੱਚ ਦਾ ਸਿੰਘਾਸਣ ਨਹੀਂ ਹੋਵੇਗਾ। ਲੇਕਿਨ ਅਰਜ਼ੀ ਦਿੱਤੀ। ਪਹਿਲੇ ਤੇ ਔਰੰਗਜ਼ੇਬ ਟਾਲ ਮਟੋਲ ਕਰ ਗਿਆ ਤੇ ਫਿਰ ਉਸਨੇ ਗੁਰੂ ਸ਼ਕਤੀ ਨੂੰ ਔਰ ਗੁਰਗੱਦੀ ਨੂੰ ਨੇਸਤੋ ਨਾਬੂਦ ਕਰਨ ਲਈ ਰਾਮ ਰਾਏ ਨੂੰ ਤਕਵੀਅਤ ਦੇਣੀ ਸ਼ੁਰੂ ਕੀਤੀ। ਉਸਨੇ ਬਹੁਤ ਵੱਡੀਆਂ ਜਗੀਰਾਂ ਰਾਮ ਰਾਏ ਨੂੰ ਦਿੱਤੀਆਂ ਤਾਂ ਕਿ ਸ਼ਕਤੀਸ਼ਾਲੀ ਬਣੇ ਔਰ ਇੱਕ ਭਰਾ ਭਰਾ ਲਈ ਧੋਖੀ ਬਣੇ ਔਰ ਇਸ ਤਰ੍ਹਾਂ ਗੁਰਗੱਦੀ ਨਸ਼ਟ ਹੋਵੇ।